ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਉਸ ਹਾਰ ਦਾ ਕੁਝ ਅਸਰ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ। ਮੁਲਾਜ਼ਮਾਂ ਦੇ ਪੱਧਰ ਦੇ ਉੱਤੇ, ਅਧਿਕਾਰਤ ਪੱਧਰ ਦੇ ਉੱਤੇ ਤਬਦੀਲੀਆਂ ਹੋਈਆਂ। ਉਹ ਤਬਦੀਲੀਆਂ ਇਸ ਹੱਦ ਤੱਕ ਹੋਈਆਂ ਕਿ ਬਵੰਜਾ ਪੁਲਿਸ ਮੁਲਾਜ਼ਮ ਤਾਂ ਬਰਖਾਸਤ ਹੀ ਕਰ ਦਿੱਤੇ ਗਏ ਤੇ ਇੱਕੀ ਦੇ ਕਰੀਬਾਂ ਦੇ ਤਬਾਦਲੇ ਹੋ ਗਏ। ਇਹ ਇੰਨੀ ਵੱਡੀ ਤਬਦੀਲੀ ਕਿਉਂ ਕੀਤੀ ਗਈ, ਐਡਾ ਵੱਡਾ ਫੇਰਬਦਲ ਕਿਉਂ ਹੋਇਆ, ਔਰ ਖਾਸ ਕਰਕੇ ਉਸ ਵੇਲੇ ਜਦੋਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਦਿੱਲੀ ਦੇ ਵਿੱਚ? ਇੱਥੇ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ, ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ, ਇਸ ਵੇਲੇ ਸਿਰਫ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕਾਰਨ ਕੀ ਹੈ ਅਸਲ ਦੇ ਵਿੱਚ ਇਸ ਤਬਦੀਲੀ ਦਾ, ਉਹ ਜਾਣਨ ਦੀ ਕੋਸ਼ਿਸ਼ ਕਰਦੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਤਰਤੀਬ ਚੱਲੀ ਹੈ ਕਿ ਪਹਿਲਾਂ ਆਮ ਆਦਮੀ ਪਾਰਟੀ ਹਾਰੀ ਦਿੱਲੀ ਦੇ ਵਿੱਚ, ਉੱਥੇ ਬੀਜੇਪੀ ਦੀ ਸਰਕਾਰ ਬਣੀ ਤੇ ਇੱਧਰ ਸਾਰੇ ਅ, ਆਹ ਅਫਸਰ ਜਿਹੜੇ ਉਹ ਜਾਂ ਬਦਲ ਦਿੱਤੇ ਗਏ ਜਾਂ ਕੱਢ ਦਿੱਤੇ ਗਏ। ਇਹ ਤਬਦੀਲੀ ਅਚਾਨਕ ਪੰਜਾਬ 'ਚ ਕਾਹਨੂੰ ਹੋ ਗਈ ਹੈ?
ਨਹੀਂ ਸਾਹਿਬ ਸਿੰਘ ਜੀ, ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਇਹ ਤਬਦੀਲੀ ਆਲਰੇਡੀ ਪਹਿਲਾਂ ਹੀ ਡਿਊ ਸੀਗੀ। ਮੈਂ ਇਹ ਦੇਖ ਰਿਹਾ ਸੀਗਾ ਕਿ ਕਿਉਂਕਿ ਲੰਬੇ ਟਾਈਮ ਤੋਂ ਡੀਐਸਪੀ, ਐਸਪੀ ਜਿਹੜੇ ਸਤਰ ਦੀਆਂ ਪੋਸਟਾਂ ਹੈਗੀਆਂ, ਇਹਨਾਂ ਦੇ ਵਿੱਚ ਕਾਫੀ ਫੇਰਬਦਲ ਕੀਤਾ ਜਾਣਾ ਸੀ। ਕਈ ਕਿਆਸਰਾਈਆਂ ਵੀ ਚੱਲ ਰਹੀਆਂ ਸੀ ਕਿ ਕੁਝ ਪੀਪੀਐਸ ਅਫਸਰਾਂ ਦੇ ਬਦਲੇ ਬਦਲੀਆਂ ਕੀਤੀਆਂ ਜਾਣ ਆਈਪੀਐਸ ਦੀਆਂ, ਕਿਉਂਕਿ ਪੰਜਾਬ ਨਾ ਪੰਜਾਬ ਦੀ ਨਾ ਇੱਕ ਨੂੰ ਪਹਿਲਾਂ ਜਗਰਾਫੀਕਲ, ਜਿਹਨੂੰ ਆਪਾਂ ਭੂਗੋਲਿਕ ਤੌਰ 'ਤੇ ਕਹਿੰਦੇ ਨਾ, ਇਹਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ ਮੇਰੀ ਇਸ ਡਿਸਕਸ਼ਨ ਤੋਂ ਪਹਿਲਾਂ, ਕਿਉਂਕਿ ਪੰਜਾਬ ਇੱਕ ਨਾ ਬਾਰਡਰ ਸਟੇਟ ਹੈ ਔਰ ਉਹ ਵੀ ਉਸ ਬਾਰਡਰ ਦੀ ਸਟੇਟ ਹੈ, ਇਹ ਨੇਪਾਲ ਬਾਰਡਰ ਦੀ ਸਟੇਟ ਨਹੀਂ ਹੈ, ਪਾਕਿਸਤਾਨ ਬਾਰਡਰ ਦੀ ਸਟੇਟ ਹੈ, ਜਿੱਥੇ ਪੰਜ ਸੌ ਤਰਵੰਜਾ ਕਿਲੋਮੀਟਰ ਦਾ ਬਾਰਡਰ ਹੈ। ਤੁਸੀਂ ਉਹ ਸਾਰਾ ਸ਼ੁਰੂ ਹੋ ਜਾਓ ਪਠਾਨਕੋਟ ਬਮਿਆਲ ਤੋਂ ਘੁੰਮਦੇ ਹੋਏ ਫਿਰੋਜ਼ਪੁਰ ਫਾਜ਼ਿਲਕਾ ਤੱਕ ਪੰਜਾਬ ਦਾ ਬਾਰਡਰ ਲੱਗਦਾ ਤੇ ਪੰਜ ਸੌ ਤਰਵੰਜਾ ਕਿਲੋਮੀਟਰ ਹੈ। ਔਰ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਾਰਡਰ ਤੇ ਅਕਰੋਸ ਜਿਹੜੀਆਂ ਉੱਧਰੋਂ ਉਹ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਜਾਂ ਪੰਜਾਬ ਦੇ ਵਿੱਚ ਨਸ਼ਾ ਭੇਜਣ ਦੀਆਂ ਜਿਹੜੀਆਂ ਐਕਟੀਵਿਟੀ ਆ, ਉਹ ਲੰਬੇ ਸਮੇਂ ਤੋਂ ਚੱਲ ਰਹੀਆਂ, ਕਿਉਂਕਿ ਪੰਜਾਬ ਇੱਕ ਜੁਝਾਰੂ ਸਟੇਟ ਹੈ ਜਿਹੜੀ ਥੰਮ੍ਹ ਵਾਂਗੂ ਪਾਕਿਸਤਾਨ ਦੇ ਮੂਹਰੇ ਖੜ੍ਹੀ ਹੈ। ਥੰਮ੍ਹ ਵਾਂਗੂ ਇਸ ਕਰਕੇ ਮੈਂ ਕਿਹਾ ਕਿ ਜਦੋਂ ਤੱਕ ਪੰਜਾਬ ਹੈ, ਇਸ ਦੇਸ਼ ਦਾ ਕੁਛ ਨਹੀਂ ਹੋ ਸਕਦਾ, ਕਿਉਂਕਿ ਪੰਜਾਬੀ ਆਪਣੀ ਛਾਤੀ 'ਤੇ ਗੋਲੀ ਖਾਣਾ ਜਾਣਦੇ ਆ, ਪਿੱਠ ਦਿਖਾ ਕੇ ਨਹੀਂ ਭੱਜਣਾ ਜਾਣਦੇ। ਔਰ ਪਾਕਿਸਤਾਨ ਲਈ ਇਹ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਨੂੰ ਕਿਵੇਂ ਕਮਜ਼ੋਰ ਕੀਤਾ ਜਾਣਾ। ਇਹਦੇ ਉੱਤੇ ਬੜਾ ਲੰਬਾ ਪੰਜਾਬ ਉਹਦੀਆਂ ਪਾਕਿਸਤਾਨ ਦੀਆਂ ਇੰਟੈਲੀਜੈਂਸ ਸਰਵਿਸਿਜ਼, ਜਿਹਨੂੰ ਅਸੀਂ I S I ਕਹਿੰਦੇ ਹਾਂ, ਉਹ ਕੰਮ ਕਰਦੇ ਆ। ਤੁਸੀਂ ਇਹ ਦੇਖਿਆ ਵੀ ਹੋਏਗਾ ਕਿ ਪੰਜਾਬ ਦੇ ਜਿਹੜੇ ਸੰਗਠਨ ਨੇ, ਮੰਨ ਲਓ ਇੰਡੀਅਨ ਸਿੱਖ ਯੂਥ ਫੈਡਰੇਸ਼ਨ ਹੈ ਜਾਂ ਖਾਲਿਸਤਾਨ ਜਿੰਦਾਬਾਦ ਫੋਰਸ ਹੈ ਜਾਂ ਹੋਰ ਜਿਹੜੇ ਸੰਗਠਨ ਹੈ ਜਿਨ੍ਹਾਂ ਨੂੰ ਭਾਰਤ ਸਰਕਾਰ ਦੇ ਵਿੱਚ ਅੱਤਵਾਦ ਸੰਗਠਨ ਐਲਾਨਿਆ ਹੋਇਆ।
ਉਹ ਪਾਕਿਸਤਾਨ ਦੇ ਵਿੱਚੋਂ ਓਪਰੇਟ ਹੁੰਦੇ ਨੇ। ਔਰ ਬੱਬਰ ਖਾਲਸਾ ਹੈ ਜਿਹਦੇ ਚੀਫ ਵਧਾਵਾ ਸਿੰਘ ਹੈ, ਲਖਬੀਰ ਸਿੰਘ ਰੋਡੇ ਸੀਗੇ ਜਿਹੜੇ ਇੰਡੀਅਨ ਸਿੱਖ ਯੂਥ ਫੈਡਰੇਸ਼ਨ ਦੇ ਸੀ, ਉਹਨਾਂ ਦਾ ਚਲੋ ਉਹਨਾਂ ਦੀ ਮੌਤ ਹੋ ਗਈ ਅਤੇ ਉਹ ਹਜੇ ਹੁਣ ਕੌਣ ਉਹਦੀ ਕਮਾਨ ਚਲਾ ਰਿਹਾ, ਉਹ ਰਿੰਦਾ ਗਰੁੱਪ ਜਿਹੜਾ ਹਰਿੰਦਰ ਰਿੰਦਾ ਸੰਧੂ, ਉਹਦੇ ਵੱਲੋਂ ਚਲਾਈ ਜਾ ਰਹੀ ਹੈ। ਮੈਂ ਕਹਿਣ ਦਾ ਮਕਸਦ, ਚਲੋ ਆਪਾਂ ਦੂਜੇ ਪਾਸੇ ਚਲੇ ਗਏ ਬਈ ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਹੈ ਨਾ, ਇਹ ਬੜੀ ਡਿਫਰੈਂਟ ਹੈ, ਬਾਕੀ ਮੁਲਕ ਨਾਲੋਂ ਅਲੱਗ ਹੈ। ਅਸੀਂ ਕੋਈ ਹਰਿਆਣਾ ਤਾਂ ਹੈ ਨਹੀਂ, ਅਸੀਂ ਕੋਈ ਉੱਤਰ ਪ੍ਰਦੇਸ਼ ਤਾਂ ਹੈ ਨਹੀਂ ਜਿਹਦੇ ਆਸ-ਪਾਸ ਕੋਈ ਬਾਰਡਰ ਨਹੀਂ ਹੈ। ਸਾਡੇ ਇੱਥੇ ਉਹਨਾਂ ਪੁਲਿਸ ਲਈ ਸਭ ਤੋਂ ਵੱਡੀ ਸਿਰਦਰਦ ਬਣ ਜਾਂਦੀ ਹੈ। ਸਿਰਦਰਦ ਇਸ ਕਰਕੇ ਬਣ ਜਾਂਦੀ ਹੈ ਬਈ ਉਹਨਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਵਰਗਾਲੇ ਜਿਹੜਾ ਬਹਿਕਾਇਆ ਜਾਵੇ, ਇਹਨਾਂ ਨੂੰ ਹਥਿਆਰ ਪਹੁੰਚਾਏ ਜਾਣ, ਇਹਨਾਂ ਨੂੰ ਨਸ਼ਾ ਪਹੁੰਚਾਇਆ ਜਾਵੇ, ਅਤੇ ਕੋਸ਼ਿਸ਼ ਉਹ ਬਾਹਲੀ ਕੀਤੀ ਜਾਂਦੀ। ਫਿਰ ਜਦੋਂ ਹੁਣ ਜੇ ਆਪਾਂ ਗੱਲ ਨੂੰ ਕਰੀਏ ਕਿ ਆਪਾਂ, ਮੈਂ ਹੁਣ ਯਾਦ ਕਰਦਾ ਮੈਂ ਥੋੜ੍ਹਾ ਜਿਹਾ ਪਿਛਲੇ ਦਾ, ਵੀ ਮੰਨ ਲਓ ਇੱਕ ਸਾਲ ਹੀ ਹੈ ਪਿਛਲਾ, ਮੈਂ ਜ਼ਿਆਦਾ ਗੱਲ ਨਹੀਂ ਕਰਦਾ ਨਾ, ਅਤੇ ਇੱਕ ਸਾਲ 'ਚ ਤੁਸੀਂ ਦੇਖੋ ਪੰਜ ਸੌ ਉਣਾਹਠ ਗੈਂਗਸਟਰ ਫੜੇ ਗਏ, ਠੀਕ ਹੈ, ਅਤੇ ਕਰੀਬ ਛਿਆਹਠ ਜਿਹੜੇ ਆ ਉਹ ਟੈਰਰਿਸਟ ਜਿਹੜੇ ਅੱਤਵਾਦੀ ਗਤੀਵਿਧੀਆਂ 'ਚ ਲਿਪਤ ਸੀ, ਉਹ ਲੋਕ ਫੜੇ ਗਏ। ਏ ਕੇ ਫੋਰਟੀ ਸੈਵਨ ਦੋ ਰਿਕਵਰ ਹੋਈਆਂ, ਠੀਕ ਹੈ ਨਾ। ਅਤੇ ਇਹ ਸਾਰੀਆਂ ਚੀਜ਼ਾਂ, ਹੁਣ ਏ ਕੇ ਫੋਰਟੀ ਸੈਵਨ ਹਥਿਆਰ ਇੰਡੀਆ 'ਚ ਤਾਂ ਬਣਦਾ ਨਹੀਂ ਨਾ, ਬਾਇਆ ਡਰੋਨ ਭੇਜਿਆ ਗਿਆ। ਅਤੇ ਇੱਕ ਸੌ ਪਚਾਸੀ ਕਿਲੋ ਹੈਰੋਇਨ, ਜੇ ਤੁਸੀਂ ਪੰਜ ਕਰੋੜ ਨਾਲ ਇਹਨੂੰ ਕੈਲਕੂਲੇਟ ਕਰ ਲਓ, ਉਹ ਰਿਕਵਰ ਕੀਤੀ ਗਈ ਪੰਜਾਬ ਪੁਲਿਸ ਵੱਲੋਂ। ਇਹ ਸਾਰੀ ਕਿੱਥੋਂ ਆਈ ਹੈ? ਬਾਰਡਰ ਤੋਂ ਕ੍ਰੋਸ ਹੋ ਕੇ ਆਈ ਹੈ। ਔਰ ਇਹਦੇ ਨਾਲ ਕੀ ਹੁੰਦਾ, ਪੁਲਿਸ ਦੀਆਂ ਜ਼ਿੰਮੇਵਾਰੀਆਂ ਇਹਦੇ ਉੱਤੇ ਵੱਧ ਜਾਂਦੀਆਂ। ਸਟੇਟ ਛੋਟੀ ਆ, ਪੁਲਿਸ ਦੀ ਨਫਰੀ ਘੱਟ ਹੈ, ਔਰ ਇਹ ਜਦੋਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਪੁਲਿਸ ਦੀਆਂ, ਕਿਉਂਕਿ ਸਭ ਲਈ ਉਹਨਾਂ ਲਈ ਪੁਲਿਸ ਲਈ ਸਭ ਤੋਂ ਜ਼ਰੂਰੀ ਹੁੰਦਾ ਕਿ ਸਟੇਟ ਨੂੰ ਜਿਹੜੀਆਂ ਡਿਸਟਰਬ ਕਰਨ ਵਾਲੀਆਂ ਫੋਰਸਿਸ ਹੈ, ਜਿਹੜੀਆਂ ਤਾਕਤਾਂ ਵਿਦੇਸ਼ੀ, ਜਿਨ੍ਹਾਂ ਦੀਆਂ ਨਾਪਾਕ ਹਰਕਤਾਂ, ਉਹਨਾਂ ਨੂੰ ਕਿਵੇਂ ਨੱਥ ਪਾਉਣੀ ਹੈ। ਤਾਂ ਕਿ ਇੱਥੇ ਹੁਣ ਮੰਨ ਲਓ ਜੇ ਪਿੱਛੇ ਦੇਖਿਆ ਤੁਸੀਂ, ਉਹਨਾਂ ਨੇ ਦੇਖਿਆ ਪੰਜਾਬ ਪੁਲਿਸ ਇੱਕਦਮ ਅਗਰੈਸਿਵ ਹੋ ਕੇ ਕੰਮ ਕਰ ਰਹੀ ਹੈ, ਡੀ ਜੀ ਪੀ ਗੌਰਵ ਯਾਦਵ ਪੂਰੇ ਪੰਜਾਬ 'ਚ ਲੱਗੇ ਹੋਏ ਆ ਕਿ ਆਪਾਂ ਇਹਨਾਂ ਨੂੰ ਸਿਰ ਨਹੀਂ ਚੁੱਕਣ ਦੇਣਾ, ਆਪਾਂ ਛਿਆਹਠ ਜਿਹੜੇ ਆ ਉਹ ਆਪਾਂ ਬਾਰਾਂ ਟੈਰਰਿਸਟ ਜਿਹੜੇ ਸੰਗਠਨ ਹੈ ਉਹਨਾਂ ਨੂੰ ਉਹਨਾਂ ਨੇ ਬਸਟ ਕੀਤਾ, ਛਿਆਹਠ ਫੜ ਲਏ, ਕਮਰ ਟੁੱਟੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਜਿਹੜੇ ਛੋਟੇ ਛੋਟੇ ਆਪਣੇ ਪੁਲਿਸ ਸਟੇਸ਼ਨ ਸੀਗੇ ਜਿਹੜੇ ਬਾਰਡਰ ਬੈਲਟ ਨਾਲ ਲੱਗਦੇ ਆ, ਉੱਥੇ ਉਹਨਾਂ ਨੇ ਪੈਟਰੋਲ ਬੰਬ ਸੁੱਟਣੇ ਸ਼ੁਰੂ ਕਰਤੇ ਜਾਂ ਦੂਜੇ ਬੰਬ ਸੁੱਟਣੇ ਸ਼ੁਰੂ ਕਰਤੇ, ਤਾਂ ਕਿ ਕਿਸੇ ਤਰੀਕੇ ਮੁਲਾਜ਼ਮਾਂ ਦਾ ਮਨੋਬਲ ਤੋੜਿਆ ਜਾਵੇ। ਔਰ ਹੁੰਦਾ ਕੀ ਹੈ, ਪੰਜਾਬ ਪੁਲਿਸ ਦਾ ਮਨੋਬਲ ਉੱਚਾ ਰੱਖਣਾ ਬਹੁਤ ਜ਼ਰੂਰੀ ਆ। ਇਹ ਮੌਜੂਦਾ ਦੌਰ ਦੇ ਵਿੱਚ ਜ਼ਰੂਰੀ ਹੈ, ਕਿਉਂਕਿ ਤੁਸੀਂ ਪੰਜਾਬ ਦਾ ਇਹ ਤਾਂ ਮਸਲਾ ਹੈ ਨਹੀਂ, ਮਸਲੇ ਹੋਰ ਵੀ ਨਾਲ ਹੈ। ਕਿਸਾਨ ਅੰਦੋਲਨ 'ਤੇ ਬੈਠੇ ਹੋਏ ਆ, ਪੁਲਿਸ ਉੱਥੇ ਲੱਗੀ ਹੋਈ ਹੈ, ਕੌਮੀ ਇਨਸਾਫ ਮੋਰਚਾ ਲੱਗਾ ਮੋਹਾਲੀ 'ਚ, ਪੁਲਿਸ ਉੱਥੇ ਲੱਗੀ ਹੋਈ ਹੈ।
ਚੌਥੇ ਦਿਨ, ਪੰਜਵੇਂ ਦਿਨ ਪੰਜਾਬ ਦੇ ਵਿੱਚ ਐਜੀਟੇਸ਼ਨਾਂ ਹੁੰਦੀਆਂ, ਪੁਲਿਸ ਉੱਥੇ ਲੱਗੀ ਹੋਈ ਹੈ, ਹਾਈ ਕੋਰਟ 'ਚ ਲੰਬਤ ਮਸਲੇ ਹੈਗੇ ਆ। ਸੋ ਕ੍ਰਾਈਮ ਦੇ ਹੋਰ ਬੜੇ ਮਸਲੇ ਆ, ਜਿਹੜੀ ਡਰੱਗ ਦੀ ਰਿਕਵਰੀ ਹੁੰਦੀ ਹੈ, ਇਹਦੀ ਚੇਨ ਨੂੰ ਬਸਟ ਕਰਨਾ, ਇਹ ਲੰਬੇ ਚੌੜੇ ਮਸਲੇ ਹੈਗੇ। ਇਸ ਕਰਕੇ ਪੁਲਿਸ ਦੇ ਵਿੱਚ ਤਬਦੀਲੀਆਂ ਜਿਹੜੀਆਂ ਨਾ ਉਹ ਟਾਈਮ ਟੂ ਟਾਈਮ ਕੀਤੀਆਂ ਜਾਂਦੀਆਂ, ਤਾਂ ਕਿ ਨਵੀਆਂ ਜਗ੍ਹਾ 'ਤੇ ਜਦੋਂ ਕੋਈ ਲੱਗਦਾ, ਨਵੇਂ ਉਤਸ਼ਾਹ ਨਾਲ ਲੱਗਦਾ, ਨਵੀਂ ਤਾਕਤ ਨਾਲ ਲੱਗਦਾ। ਮੰਨ ਲਓ ਜਿਵੇਂ ਹੁਣ ਨਾ ਬਾਰਡਰ ਰੇਂਜ ਹੈ ਸਾਰੀ, ਬਾਰਡਰ ਰੇਂਜ 'ਚ ਮੈਨੂੰ ਯਾਦ ਹੈ ਕਿ ਜਿਹੜੇ ਆਪਣੇ ਇੱਧਰ ਡੀ I ਜੀ ਬਾਰਡਰ ਹੈਗੇ ਸਤਿੰਦਰ ਸਿੰਘ ਹੈਗੇ ਨੇ, ਉੱਧਰ ਹੁਣ ਡੀ I ਜੀ ਫਿਰੋਜ਼ਪੁਰ ਅਤੇ ਫਾਜ਼ਿਲਕਾ ਸਵਪਨ ਸ਼ਰਮਾ ਲਾ ਦਿੱਤੇ ਨੇ। ਇਹ ਦੋਨਾਂ ਦਾ ਜਿਹੜਾ ਵਾ ਗੈਂਗਸਟਰਸ ਦੇ ਉੱਤੇ ਜ਼ਿਆਦਾ ਹੋਮਵਰਕ ਕੀਤਾ ਹੋਇਆ, ਜ਼ਿਆਦਾ ਕੰਮ ਕਰਦੇ ਨੇ। ਮੰਨ ਲਓ ਹੁਣ ਜੇ ਕਾਊਂਟਰ ਇੰਟੈਲੀਜੈਂਸ ਹੈ ਜਿਹੜੀ ਇਹਨਾਂ ਨੂੰ ਕਾਬੂ ਕਰਦੀ ਹੈ, ਇਹਨਾਂ ਦੇ ਗੈਂਗਸਟਰਸ ਨੂੰ ਜਾਂ ਹੋਰ ਹਥਿਆਰਾਂ ਨੂੰ ਰਿਕਵਰ ਕਰਦੀ ਹੈ, ਉਹਨਾਂ ਨੇ ਨਵਜੋਤ ਮਾਲ ਇੱਥੇ ਕਾਊਂਟਰ ਇੰਟੈਲੀਜੈਂਸ ਚੀਫ ਲੱਗੇ ਹੋਏ ਨੇ। ਸੋ ਇਹਨਾਂ ਦੇ ਉੱਤੇ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ, ਇਹਨਾਂ ਨੂੰ ਫਿਰ ਨਾ ਪਾਵਰਾਂ ਦੇ ਕੇ ਨਵੇਂ ਸਿਰਿਓਂ ਨਵੇਂ ਸਿਰਿਓਂ ਤਰਾਸ਼ ਕੇ ਲਗਾਇਆ ਜਾਂਦਾ। ਹੁਣ ਇਹਦੇ 'ਚ ਜਿਹੜੀਆਂ ਜਦੋਂ ਕੋਈ ਪੁਲਿਸ ਦੀ ਸਾਖ ਜਿਹੜੀ ਆ ਉਹ ਅਫਸਰਾਂ ਨੇ ਕੰਮ ਕਰਨੀ ਹੁੰਦੀ, ਸਰਕਾਰ ਦੀ ਬੇਸਿਕ ਜਿਹੜੀ ਸਾਖ ਹੈ ਨਾ ਉਹ ਪੁਲਿਸ ਦੇ ਹੱਥ ਹੁੰਦੀ ਆ। ਪੁਲਿਸ ਨੇ ਉਹਦੀ ਸਾਖ ਨੂੰ ਕਿਵੇਂ ਬਣਾਉਣਾ, ਉਹਦੇ ਲਈ ਤਬਦੀਲੀਆਂ ਬਾਹਲੀਆਂ ਕੀਤੀਆਂ ਗਈਆਂ। ਔਰ ਜਿਹੜੇ ਸਾਖ ਖਰਾਬ ਕਰ ਰਹੇ ਸੀ, ਖਾਕੀ ਨੂੰ ਦਾਗਦਾਰ ਕਰ ਰਹੇ ਸੀ, ਉਹ ਬਵੰਜਾ ਬਰਖਾਸਤ ਵੀ ਕੀਤੇ ਗਏ। ਉਹਨਾਂ ਵਿੱਚ ਭਾਵੇਂ ਐਸ ਪੀ ਵੀ ਹੋਵੇ, ਡੀ ਐਸ ਪੀ ਵੀ ਹੋਵੇ, ਬਖਸ਼ਿਆ ਤਾਂ ਨਹੀਂ ਗਿਆ। ਲੇਕਿਨ ਇਹਦੇ ਨਾਲ ਇੱਕ ਹੈ ਕਿ ਪੁਲਿਸ ਦੀ ਛਵੀ ਸੁਧਰੇਗੀ ਤੇ ਸਰਕਾਰ ਦੀ ਛਵੀ ਸੁਧਰ ਜਾਣੀ ਹੈ। ਹੁਣ ਦੇਖੋ ਜਿਵੇਂ ਬਠਿੰਡੇ ਅੱਜ ਕੱਲ੍ਹ ਐਸ ਐਸ ਪੀ ਅਮਨੀਤ ਕੌਂਡਲ ਹੈ, ਪਹਿਲਾਂ ਇਹ ਹੋਰ ਜ਼ਿਲ੍ਹੇ 'ਚ ਲੱਗੇ ਸੀ। ਪੁਲਿਸ ਮੁਲਾਜ਼ਮ ਇਹਨਾਂ ਨੇ ਆਪਣੇ ਡਿਪਾਰਟਮੈਂਟ ਦੇ ਤੋਂ ਫੜੇ ਆ, ਨਵਜੋਤ ਤੇ ਰਘਵੀਰ, ਨਸ਼ੇ ਦੇ ਵਿੱਚ, ਨਸ਼ੇ ਦੀ ਤਸਕਰੀ ਦੇ ਵਿੱਚ ਉਹਨਾਂ ਦੇ ਪਾਏਗਾ। ਮੰਨ ਲਓ ਕਾਊਂਟਰ ਇੰਟੈਲੀਜੈਂਸ ਦੇ ਚੀਫ ਹੈ ਜਿਹੜੇ ਨਵਜੋਤ ਮਾਲ, ਤੁਸੀਂ ਇਹ ਦੇਖੋ ਸਾਢੇ ਬਾਰਾਂ ਕਿਲੋ, ਮੈਨੂੰ ਯਾਦ ਆ ਅੰਮ੍ਰਿਤਪਾਲ ਫੌਜੀ ਫੜਿਆ ਸੀ, ਹੈਰੋਇਨ ਫੜੀ ਇਹਨਾਂ ਨੇ ਸਾਢੇ ਬਾਰਾਂ ਕਿਲੋ। ਅਤੇ ਉਹਦੇ ਵਿਚਕਾਰ ਜਦੋਂ ਇਹਨਾਂ ਨੇ ਉਹਦੀ ਇਨਵੈਸਟੀਗੇਸ਼ਨ ਕੀਤੀ ਤੇ ਏ ਐਸ I Jagjit ਉਹ 'ਚ ਫੜਿਆ ਗਿਆ, ਉਹਦੇ 'ਚ ਪੰਜਾਬ ਪੁਲਿਸ ਦਾ ਮੁਲਾਜ਼ਮ ਲਿਪਤ ਸੀਗਾ। ਸਾਢੇ ਬਾਰਾਂ ਕਿਲੋ ਕਹਿਣ ਦਾ ਮਤਲਬ ਹੈਗਾ ਤੁਸੀਂ ਮਤਲਬ ਇਹ ਦੇਖੋ ਉਹਦੇ 'ਚ ਸਾਢੇ ਬਾਰਾਂ ਨੂੰ ਹੋ ਗਿਆ, ਤੁਸੀਂ ਪੰਜ ਕਰੋੜ ਨਾਲ ਗੁਣਾ ਕਰ ਲਓ, ਸੱਠ ਕਰੋੜ ਤੋਂ ਉੱਤੇ ਦੀ ਹੈਰੋਇਨ ਦੇ ਵਿੱਚ ਫੜਿਆ ਗਿਆ। ਫਿਰ ਆਹ ਦੋ ਹੁਣ ਪਿੱਛੇ ਫੜੇ ਗਏ, ਗੁਰਿੰਦਰ ਤੇ ਵਰਿੰਦਰ, ਏ ਕੇ ਫੋਰਟੀ ਸੈਵਨ ਇਹਨਾਂ ਕੋਲ ਰਿਕਵਰ ਹੋਈਆਂ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਇਹ ਵਿਚਕਾਰ ਜਿਵੇਂ ਨਾ ਜ਼ਮੀਨੀ ਪੱਧਰ ਦੇ ਉੱਤੇ ਛੋਟੇ ਮੁਲਾਜ਼ਮ ਆ ਜਿਹੜੇ ਜਾਂ ਹੋਰ ਛੋਟੇ ਏ ਐਸ I ਆ ਰੈਂਕ ਦੇ, ਕਈ ਵਾਰ ਇਹ ਮਿਲ ਜਾਂਦੇ ਉਸ ਤੇ। ਜ਼ੀਰੋ ਟੋਲਰੈਂਸ ਜਿਹੜੀ ਆ ਨਸ਼ੇ ਦੇ ਉੱਤੇ ਤਾਂ ਦੇਖੋ ਪੰਜਾਬ 'ਚ ਬਹੁਤ ਇਸ ਟਾਈਮ ਸੰਗੀਨ ਮੁੱਦਾ, ਵਿਪੱਖ ਬੜੀ ਜ਼ੋਰ ਤਾਂ ਉਹਨਾਂ ਮੁੱਦਾ ਚੱਕ ਰਿਹਾ, ਔਰ ਇਹ ਮੁੱਦੇ ਨੂੰ ਸਾਰੇ ਪੋਲੀਟੀਕਲ ਪਾਰਟੀਆਂ ਚੱਕ ਰਹੀਆਂ, ਖਾਸ ਕਰਕੇ ਬੀਜੇਪੀ ਦੇ ਬੜਾ ਜ਼ੋਰ ਲਾਇਆ। ਤੁਸੀਂ ਦੇਖਿਆ ਪਿੱਛੇ ਬੀਜੇਪੀ ਦੇ ਲੀਡਰਾਂ ਨੇ ਪੰਜਾਬ 'ਚ ਬੜਾ ਰੌਲਾ ਪਾਇਆ ਜੀ, ਗਵਰਨਰ ਨੂੰ ਮਿਲ ਕੇ ਆਏ, ਦੇਖੋ ਡਰੱਗ ਹੈਗੀ ਹੈ ਜੀ ਪੰਜਾਬ। ਸੋ ਉਹਦੇ ਨੈਕਸਸ ਨੂੰ ਤੋੜਨ ਲਈ ਫਿਰ ਜਿਹੜੀਆਂ ਤਬਦੀਲੀਆਂ ਕਈ ਵਾਰ ਕੀਤੀਆਂ ਜਾਂਦੀਆਂ, ਨਵੇਂ ਅਫਸਰ ਜਾਂਦੇ ਨੇ, ਨਵੇਂ ਸਿਰਿਓਂ ਆਪਣੀ ਪਾਲਿਸੀ ਬਣਾਉਂਦੇ ਨੇ, ਊਰਜਾ ਜਿਹੜੀ ਆ ਉਹ ਜਨਰੇਟ ਹੁੰਦੀ ਹੈ। ਬਈ ਹੁਣ ਮੰਨ ਲਓ ਜਲੰਧਰ ਹੈ, ਜਲੰਧਰ ਦੇ ਵਿੱਚ ਜਿਹੜੇ ਇੱਥੇ ਕਮਿਸ਼ਨਰ ਸੀਗੇ ਉਹ ਭੇਜਤੇ ਸਵਪਨ ਸ਼ਰਮਾ, ਬਾਰਡਰ 'ਚ ਭੇਜਤੇ, ਕਿਉਂਕਿ ਉਹਨਾਂ ਦਾ ਗੈਂਗਸਟਰਸ ਦੇ ਉੱਤੇ ਰਿਕਵਰੀ ਦਾ, ਹਥਿਆਰਾਂ ਦਾ ਉਹਨਾਂ ਦਾ ਖਾਸਾ ਤਜਰਬਾ ਹੈਗਾ, ਕਿੰਨੇ ਐਨਕਾਊਂਟਰ ਉਹਨਾਂ ਨੇ ਕੀਤੇ ਆ। ਤੋਂ ਦੂਜਾ ਜਿਹੜਾ ਜਿਵੇਂ ਮੈਡਮ ਭੇਜ ਦਿੱਤੇ ਧੰਨ ਧਨਪ੍ਰੀਤ ਕੌਰ, ਇੱਥੇ ਆਈ ਪੀ ਐਸ ਹੈ, she is intelligent, I G rank the lady ਹੈ ਔਰ ਫਸਟ ਪੁਲਿਸ ਕਮਿਸ਼ਨਰ ਬਣੀ ਇੱਕ ਲੇਡੀ। ਉਹਦਾ ਆਪਣਾ ਤਜਰਬਾ ਕਿ ਮੈਂ ਗੁੱਡ ਗਵਰਨੈਂਸ ਕਿੰਨੇ ਦੇਣੀ ਹੈ, ਕਿਵੇਂ ਦੇਣੀ ਹੈ, ਰਿਫਾਰਮਸ ਕਿਵੇਂ ਕਰਨੇ ਆ, ਛੋਟਾ ਕ੍ਰਾਈਮ ਜਿਹੜਾ, ਲੇਡੀਜ਼ ਸੇਫ ਨਿਕਲਣ, ਕੁੜੀਆਂ ਸੇਫ ਨਿਕਲਣ, ਇੰਪਾਵਰ ਹੋਣ ਗਰਲਸ, ਉਹਨਾਂ ਦਾ ਆਪਣਾ ਇੱਥੇ ਬਾਹਲਾ ਉਹਦੇ ਉੱਤੇ ਹੋ ਕੰਮ ਕੀਤਾ ਹੋਇਆ ਉਹਨਾਂ ਨੇ, ਉਹਦੀ ਗਵਰਨੈਂਸ ਇੱਦਾਂ ਰੋਟੇਟ ਹੁੰਦਾ ਰਹਿੰਦਾ। ਇਹ ਹੈ ਕਿ ਮੈਨੂੰ ਯਾਦ ਹੈ ਕਿ ਦਿੱਲੀ ਇਲੈਕਸ਼ਨ ਤੋਂ ਪਹਿਲਾਂ ਡਿਊ ਸੀ, ਲੇਕਿਨ ਦਿੱਲੀ ਇਲੈਕਸ਼ਨ ਤੋਂ ਬਾਅਦ ਇੱਕਦਮ ਆ ਕੇ ਜਿਹੜਾ ਉਹ ਇੰਪਲੀਮੈਂਟੇਸ਼ਨ ਹੋ ਗਈ। ਪਹਿਲਾਂ ਦਿੱਲੀ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਹੋਰ ਵੀ ਇੱਕ ਇਲੈਕਸ਼ਨ ਪੰਚਾਇਤੀ ਚ ਉਹ ਸੀਗੀਆਂ ਕਾਰਪੋਰੇਸ਼ਨ ਦੀਆਂ ਚੋਣਾਂ, ਉਹਦੇ ਕਰਕੇ ਬਾਰ-ਬਾਰ ਜਿਹੜੇ ਨਾ ਡਿਲੇ ਹੋ ਰਹੇ ਸੀ। ਹਜੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋ, ਸ਼ਾਇਦ ਅੱਜ ਇੰਟਰਵਿਊ ਦੇ ਰਿਹਾ, ਸ਼ਾਮ ਤੱਕ ਜਿਹੜੇ ਐਸਪੀ ਸਤਰ ਦੇ ਅਧਿਕਾਰੀ ਆ ਉਹ ਵੀ ਸ਼ਾਇਦ ਕਾਫੀ ਚੇਂਜ ਹੋ ਜਾਣ।
ਡਾਕਟਰ ਸਾਹਿਬ, ਸਵਾਲ ਇੱਥੇ ਇਹ ਵੀ ਉੱਠਦਾ ਨਾ, ਕਿਉਂਕਿ ਜਦੋਂ ਇਸ ਸਾਰੀ ਤਬਦੀਲੀ ਉੱਤੇ ਸਵਾਲ ਉੱਠਿਆ ਨਾ, ਐਂ ਪ੍ਰਤੀਤ ਹੋ ਰਿਹਾ ਸੀ ਸ਼ਾਇਦ ਉਧਰੋਂ ਹਾਰ ਹੋ ਗਈ ਹੈ, ਹੁਣ ਪੰਜਾਬ ਦੇ ਵਿੱਚ ਪੰਜਾਬ ਨੂੰ ਚੈੱਸ ਬੋਰਡ ਸਮਝ ਕੇ ਆਪਣੇ ਪੱਧਰ ਤੇ ਪਿਆਦੇ ਲਾਏ ਜਾ ਰਹੇ ਆ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ। ਦੇਖੋ, ਪਤਾ ਕੀ ਗੱਲ ਹੈ, ਆਈਪੀਐਸ, ਦੇਖੋ, ਆਈਪੀਐਸ ਅਫਸਰ ਹੈ, ਸਿਰਫ ਚਾਰ ਪੋਸਟਾਂ ਪੰਜਾਬ ਦੇ ਵਿੱਚ ਪੀ ਪੀਪੀਐਸ ਅਫਸਰਾਂ ਕੋਲ ਹੈ, ਚਾਰ ਜ਼ਿਲ੍ਹੇ, ਉਹ ਪੁਲਿਸ ਜ਼ਿਲ੍ਹੇ ਕਹਿੰਦੇ ਅਸੀਂ ਉਹਨਾਂ ਨੂੰ। ਮੰਨ ਲਓ ਜਿਵੇਂ ਜਲੰਧਰ ਦਿਹਾਤੀ ਹੈ, ਠੀਕ ਹੈ ਨਾ, ਪਠਾਨਕੋਟ ਹੈ, ਇੱਦਾਂ ਦੇ ਚਾਰ ਜ਼ਿਲ੍ਹੇ ਆ, ਮਲੇਰਕੋਟਲਾ, ਚਾਰ ਜ਼ਿਲ੍ਹੇ ਆ ਜਿੱਥੇ ਐਸਪੀ ਪੰਜਾਬ ਪੁਲਿਸ ਦੇ ਅਫਸਰ ਲੱਗਦੇ, ਲੇਕਿਨ ਬਾਕੀ ਜਗ੍ਹਾ ਆਈਪੀਐਸ ਲੱਗਦੇ ਆ। ਆਈਪੀਐਸ ਇੰਡੀਅਨ ਪੁਲਿਸ ਸਰਵਿਸਿਜ਼ ਹੁੰਦੀਆਂ, ਉੱਤੋਂ ਤੁਹਾਨੂੰ ਪਤਾ ਐਗਜ਼ਾਮ ਯੂਪੀਐਸਸੀ ਕਲੀਅਰ ਕਰਕੇ ਆਉਂਦੇ ਆ। ਇਹ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ ਹੁੰਦਾ ਕੀ ਹੈ ਕਿ ਜਦੋਂ ਵਰਕ ਕਰਦੇ ਆ, ਕਿਸੇ ਆਈਪੀਐਸ ਦੀ ਗੁੱਡ ਗਵਰਨੈਂਸ ਦੇ ਵਿੱਚ ਹੁੰਦੀ ਹੈ, ਕਿਸੇ ਦੀ ਤਫਤੀਸ਼ ਦੇ ਵਿੱਚ ਜਿਹੜੀ ਹੈ ਰਿਕਵਰੀ ਦੇ ਵਿੱਚ ਉਹ ਇੰਟੈਲੀਜੈਂਟ ਜ਼ਿਆਦਾ ਹੁੰਦਾ, ਕਿਸੇ ਦਾ ਜਿਹੜਾ ਵਾ ਤਫਤੀਸ਼ ਦੇ ਵਿੱਚ ਜ਼ਿਆਦਾ ਹੁੰਦਾ। ਬਈ ਕਈ ਵਾਰ ਕੀ ਹੁੰਦਾ, ਲੱਗਦਾ ਕਿ ਇਸ ਜ਼ਿਲ੍ਹੇ ਦੇ ਵਿੱਚ ਬਈ ਤਫਤੀਸ਼ ਕੇਸਾਂ ਦੀ ਸਹੀ ਨਹੀਂ ਹੋ ਰਹੀ, ਨਾਰਕੋਟਿਕਸ ਦੇ ਜਿਹੜੇ ਕੇਸ ਆ ਉਹਨਾਂ 'ਚ ਕਨਵਿਕਸ਼ਨ ਸਹੀ ਨਹੀਂ ਹੋ ਰਹੀ, ਫਿਰ ਅਫਸਰ ਉੱਦਾਂ ਦੇ ਲਗਾਏ ਜਾਂਦੇ ਆ ਬਦਲ ਕੇ, ਬਈ ਇੱਥੇ ਕਨਵਿਕਸ਼ਨ ਰੇਟ ਜਿਹੜਾ ਉਹ ਸਹੀ ਨਹੀਂ ਹੋ ਰਿਹਾ, ਤਫਤੀਸ਼ ਵਾਲੇ ਸਹੀ ਲਗਾਓ। ਫਿਰ ਕਈ ਜਿਵੇਂ ਹੈਗੇ ਆ ਜਿਨ੍ਹਾਂ ਨੂੰ ਲੱਗਦਾ ਕਿ ਇਹ ਲਾਅ ਐਂਡ ਆਰਡਰ ਨੂੰ ਚੰਗਾ ਮੇਨਟੇਨ ਕਰਦੇ ਆ, ਕੋਈ ਜ਼ਿਲ੍ਹਾ ਡਿਸਟਰਬ ਹੈਗਾ ਜਿੱਥੇ ਲੱਗਦਾ ਕਿ ਇਹ ਬਾਰਡਰ ਦੇ ਆ ਜ਼ਿਲ੍ਹੇ ਡਿਸਟਰਬ ਆ, ਇੱਥੇ ਬਾਰ-ਬਾਰ ਜਿਹੜੇ ਆ ਉਹ ਗੈਂਗਸਟਰਸ ਜਿਹੜੇ ਆ ਉਹ ਫਿਰ ਕੰਮ ਕਰ ਰਹੇ ਆ ਜਾਂ ਐਕਸਟੋਰਸ਼ਨ ਆਫ ਮਨੀ ਕਰ ਰਹੇ ਆ, ਫਿਰ ਉੱਤੇ ਹਾਰਡ ਹਿੱਟਰ ਆਫੀਸਰ ਲਗਾਏ ਜਾਂਦੇ ਆ ਤਾਂ ਕਿ ਇਹ ਲੋਕ ਹਿੱਟ ਕਰਨ ਲੱਗਿਆਂ ਕਿਸੇ ਨੂੰ ਦੇਖਣ ਨਾ, ਗੈਂਗਸਟਰ ਨੂੰ ਫੜ ਫੜ ਕੇ ਪੂਰਾ ਚੱਕ ਕੇ ਤੇ ਆਪਣਾ ਵਰਦੀ ਦਾ ਖੌਫ ਖਾਣ। ਦੇਖੋ, ਪੰਜਾਬ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਤਾਂ ਹੈਗੀਆਂ, ਲੇਕਿਨ ਗੱਲ ਇਹ ਹੈ ਕਿ ਪੁਲਿਸ ਜਿਹੜੀ ਆ, ਪੁਲਿਸ ਦੇ ਨਫਰੀ ਜਿਹੜੀ ਆ, ਮੈਂ ਜਿਹੜੀ ਪੰਜਾਬੀ ਕਹਿਣ ਲੱਗਾ ਹੋ ਸਕਦਾ ਮੈਨੂੰ ਕ੍ਰਿਟੀਸਾਈਜ਼ ਕਰ ਦੇਣ ਕੁਛ ਲੋਕ, ਪਰ ਪੁਲਿਸ ਦੇ ਕੋਲ ਮੁਲਾਜ਼ਮਾਂ ਦੀ ਵੀ ਸੰਗ ਜਿਹੜੀ ਨਾ ਤਾਦਾਦ ਕਾਫੀ ਘੱਟ ਹੈ। ਜਿਹੜੀ ਭਰਤੀ ਹੈ, ਭਰਤੀ ਜਿਹੜੀ ਆ ਉਹ ਕਈ ਕੋਰਟਾਂ 'ਚ ਕੇਸ ਲੱਗੇ ਹੋਏ ਆ, ਕਈ ਪ੍ਰਮੋਸ਼ਨਾਂ ਦੇ ਲੱਗੇ ਹੋਏ ਆ, ਸਾਰੀ ਉਲਝਣ ਤਾਣਾ ਬਾਣਾ ਉਲਝਿਆ ਪਿਆ। ਇਹਨੂੰ ਸਾਰੇ ਨੂੰ ਨਾ ਕੱਢ ਕੇ ਨਿਕ ਜੋ ਮੈਂ ਤਾਂ ਚਲੋ ਜ਼ਿਆਦਾ ਜਾਣਦਾ ਕੇਸਾਂ ਕੂਸਾਂ ਬਾਰੇ, ਲੇਕਿਨ ਇਹ ਵਕਤ ਹੈਗਾ ਹੈ ਕਿ ਸਟੇਟ ਨੂੰ ਜਿਹੜਾ ਸਟੇਟ ਨੂੰ ਗੁੱਡ ਗਵਰਨੈਂਸ ਦੀ ਲੋੜ ਹੈ, ਜੋ ਸਮਝਿਆ ਜਾ ਰਿਹਾ। ਔਰ ਇਹ ਜਿਹੜੀਆਂ ਤਬਦੀਲੀਆਂ ਵੀ ਹੋਈਆਂ ਨਾ ਇੱਕੀ ਆਈ ਪੀ ਐਸ ਅਫਸਰ ਦੀਆਂ, ਇਹਨਾਂ 'ਚ ਤੁਸੀਂ ਦੇਖੋ ਜਿਹੜੇ ਐਸ ਐਸ ਪੀਜ਼ ਦੀ ਕਮਾਂਡ ਦਿੱਤੀ ਗਈ ਆ, ਮੰਨ ਲਓ ਫੋਰ ਐਗਜ਼ਾਮਪਲ ਮੈਂ ਕਹਾਂ ਅਦਿੱਤਿਆ ਜਿਨ੍ਹਾਂ ਨੂੰ ਗੁਰਦਾਸਪੁਰ ਲਗਾਇਆ ਗਿਆ, ਜਾਂ ਅੰਕੁਰ ਗੁਪਤਾ ਜਿਨ੍ਹਾਂ ਨੂੰ ਲੁਧਿਆਣੇ ਦਿਹਾਤੀ ਲਗਾਇਆ ਗਿਆ, ਗੁੱਡ ਗਵਰਨੈਂਸ ਲਈ ਜਾਣੇ ਜਾਂਦੇ ਆ ਵੀ ਇਹਨਾਂ ਦੀ ਗਵਰਨੈਂਸ ਗੁੱਡ ਆ। ਜੇ ਮੰਨ ਲਓ ਸੋਹਿਲ ਕਾਸਿਮ ਹੈ, ਬਟਾਲੇ ਲੱਗੇ ਹੋਏ ਆ, ਆਈ ਪੀ ਐਸ ਹੈ, ਉਹ ਵੀ ਜੇ ਐਂਡ ਕੇ ਤੋਂ ਹੈ, ਉਹਨਾਂ ਦੀ ਵੀ ਇਹ ਹੈ ਕਿ honesty and good governance and reforms. Punjab police ਦੇ ਵਿੱਚ ਰਿਫਾਰਮਸ ਦੀ ਬੜੀ ਲੋੜ ਹੈ, ਸੁਧਾਰ ਦੀ ਬੜੀ ਲੋੜ ਹੈ। ਇਸ ਕਰਕੇ ਕਿਉਂਕਿ ਡੀਜੀਪੀ ਗੌਰਵ ਯਾਦਵ ਦਾ ਆਪਣਾ ਵਿਜ਼ਨ ਹੈ, Arpit Shukla D G D G P law and order, ਇਹਨਾਂ ਦੇ ਵਿਜ਼ਨ ਹੈਗੇ ਆ ਕਿ ਅਸੀਂ ਗੁੱਡ ਗਵਰਨੈਂਸ ਦਈਏ। ਮੈਂ ਹੁਣ ਤੁਹਾਨੂੰ ਨਾ ਥੋੜ੍ਹਾ ਪਿਛੋਕੜ 'ਚ ਜਾ ਕੇ ਦੱਸਦਾ ਕਿ ਪੰਜਾਬ ਪੁਲਿਸ ਅੱਤਵਾਦ ਦੇ ਦੌਰ ਤੋਂ ਬਾਅਦ ਜਦੋਂ ਖਤਮ ਹੋਇਆ, ਪੰਜਾਬ ਪੁਲਿਸ ਨਾ ਦਾਗਾਂ 'ਚ ਬਹੁਤ ਘਿਰੀ, ਫੇਕ ਐਨਕਾਊਂਟਰਸ ਹੋਏ ਬਹੁਤ, ਮਤਲਬ ਜਿਹੜਾ ਉਹਦੇ ਨਾਲ ਲੋਕਾਂ ਦੇ ਵਿੱਚ ਹੋਇਆ ਬਈ ਯਾਰ ਨਸਲਕੁਸ਼ੀ ਦੀ ਕੋਸ਼ਿਸ਼ ਕੀਤੀ ਗਈ, ਅੱਤਵਾਦ ਖਤਮ ਕਰਨ ਦੇ ਚੱਕਰ 'ਚ ਕਈ ਸਿੱਖਾਂ ਨੂੰ ਜਿਹੜਾ ਉਹ ਮਾਰਿਆ ਗਿਆ, ਨਜਾਇਜ਼ ਮਾਰਿਆ ਗਿਆ, ਹਜੇ ਤੱਕ ਸਜ਼ਾਵਾਂ ਹੋ ਰਹੀਆਂ। ਫਿਰ ਇੱਕ ਦੌਰ ਆਇਆ ਬਈ ਨਹੀਂ, ਪੁਲਿਸ ਦੀ ਛਵੀ ਨੂੰ ਸੁਧਾਰਿਆ ਜਾਏ, ਆਮ ਜਨਤਾ ਦਾ ਵਿਸ਼ਵਾਸ ਵਧਾਇਆ ਜਾਵੇ। ਫਿਰ ਉਹਦੇ ਵਿੱਚ ਸਦੀਕੀ ਆ ਗਏ ਡੀ ਜੀ ਪੀ, ਜਿਹੜੇ ਰਿਫਾਰਮਸ ਕਰਨ ਵਾਲੇ ਸੀਗੇ, ਸੁਰੇਸ਼ ਅਰੋੜਾ ਆ ਗਏ ਜਿਹੜੇ ਹੋਰ ਚੰਗੇ ਰਿਫਾਰਮਸ ਕਰਨ ਵਾਲੇ ਸੀ, ਪੀ ਐਸ ਗਿੱਲ ਆ ਗਏ ਡੀ ਜੀ ਪੀ, ਉਹਨਾਂ ਨੇ ਵੀ ਥੋੜ੍ਹੇ ਰਿਫਾਰਮਸ ਹੋਰ ਕੀਤੇ ਆ ਕੇ ਪੁਲਿਸ ਦੇ ਵਿੱਚ, ਮਤਲਬ ਇਹ ਦੱਸਿਆ ਕਿ ਪੁਲਿਸ ਜਨਤਾ ਲਈ ਆ, ਇਹ 'ਚ ਪੁਲਿਸ ਦੀ ਸਾਖ ਸੁਧਰ ਗਈ। ਲੇਕਿਨ ਇੱਕ ਦੌਰ ਫੇਰ ਆ ਗਿਆ ਜਦੋਂ ਬਹਿਬਲ ਕਲਾਂ ਤੇ ਕੋਟਕਪੂਰਾ ਗੋਲੀਕਾਂਡ ਹੋਇਆ, ਜਿਵੇਂ ਉੱਥੇ ਜਾ ਕੇ ਤੁਸੀਂ ਦੇਖਿਆ ਨਿਹੱਥੇ ਸਿੰਘਾਂ ਤੇ ਗੋਲੀਆਂ ਚਲਾਤੀਆਂ ਗਈਆਂ, ਪੂਰੀ ਤਸੱਲ ਕੀਤੀ ਗਈ ਔਰ ਪੁਲਿਸ ਨੇ ਆਪਣੀ ਵੈਨ ਤੇ ਗੋਲੀਆਂ ਮਾਰੀਆਂ। ਉਹਨਾਂ ਨੇ ਈਵਨ ਜਿਹੜੀ ਐਫ ਆਈ ਆਰ ਦਰਜ ਕੀਤੀ ਉਹ 'ਚ ਲਿਖਤਾ ਕਿ ਅਣਪਛਾਤੀ ਪੁਲਿਸ ਵੱਲੋਂ ਗੋਲੀਆਂ। ਉਹਦੇ ਨਾਲ ਫੇਰ ਕੀ ਹੋਇਆ, ਇੱਕ ਦੌਰ ਆਇਆ ਲੋਕਾਂ ਦਾ ਪੁਲਿਸ ਤੋਂ ਵਿਸ਼ਵਾਸ ਟੁੱਟ ਗਿਆ ਵੀ ਯਾਰ ਪੁਲਿਸ ਤਾਂ ਨਜਾਇਜ਼ ਹੀ ਕਰਦੀ ਹੈ। ਦੇਖੋ ਸਿੰਘ ਮਾਰ ਤੇ ਪਾਠ ਕਰਦੇ ਹੋਏ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ, ਉਹਨਾਂ ਨੂੰ ਤੁਸੀਂ ਜਿਹੜੇ ਆ ਉਹਦੇ ਕੇਸਾਂ ਦੀ ਤਫਤੀਸ਼ ਨਹੀਂ ਹੋਈ, ਮੌੜ ਮੰਡੀ ਬਲਾਸਟ ਹੋਇਆ ਉਹਦੀ ਤਫਤੀਸ਼ ਸਹੀ ਨਹੀਂ ਹੋਈ, ਜੇ ਹੋਈਆਂ ਹੁੰਦੀਆਂ ਤੇ ਇਹ ਕਾਫੀ ਦੇਰ ਦੇ ਕੰਮ ਖਤਮ ਹੋ ਜਾਣੇ ਸੀ। ਉਸ ਤੋਂ ਬਾਅਦ ਫਿਰ ਇੱਕ ਵਿਸ਼ਵਾਸ ਟੁੱਟ ਗਿਆ ਪੁਲਿਸ ਦਾ, ਔਰ ਆਫ ਉਹ ਵਿਸ਼ਵਾਸ ਜਦੋਂ ਟੁੱਟਿਆ ਨਾ, ਤੁਸੀਂ ਦੇਖਿਆ ਲੋਕ ਸੜਕਾਂ 'ਤੇ ਆ ਗਏ ਬਈ ਇਹ ਕਿੰਨਾ ਧੱਕਾ ਹੋ ਰਿਹਾ। ਫਿਰ ਜਿਹੜਾ ਡੀ ਜੀ ਪੀ ਦਿਨਕਰ ਗੁਪਤਾ ਲੱਗੇ, ਉਸ ਤੋਂ ਬਾਅਦ ਗੌਰਵ ਯਾਦਵ ਲੱਗੇ, ਪੁਲਿਸ ਦੇ ਵਿੱਚ ਫਿਰ ਜਿਹੜਾ ਇੱਕ ਵਿਸ਼ਵਾਸ ਜਾਗਿਆ। ਹੁਣ ਕਿਸਾਨਾਂ ਦਾ ਧਰਨਾ ਜਾਂ ਹੋਰ ਧਰਨੇ ਆ ਤੁਹਾਡੇ ਸਾਹਮਣੇ ਕਿੰਨੇ ਲੱਗਦੇ ਆ। ਹੁਣ ਥੋੜ੍ਹਾ ਥੋੜ੍ਹਾ ਪੁਲਿਸ ਦੀ ਜਿਹੜਾ ਉਹ ਰਿਫਾਰਮਸ ਤਾਂ ਵੀ ਦੇਖੋ, ਨਵੀਆਂ ਗੱਡੀਆਂ ਆਈਆਂ ਪਿੱਛੇ ਜੀ ਔਰ ਨਵੀਆਂ ਪੋਸਟਿੰਗਸ ਹੋ ਰਹੀਆਂ ਵਾ, ਨਵੇਂ ਸਬ ਇੰਸਪੈਕਟਰਸ ਭਰਤੀ ਹੋ ਰਹੇ ਆ, ਵੂਮੈਨ ਨੂੰ ਜ਼ਿਆਦਾ ਕਮਾਂਡ ਦਿੱਤੀ ਜਾ ਰਹੀ ਹੈ। ਮੰਨ ਲਓ ਹੁਣ ਤੁਸੀਂ ਅਲਕਾ ਮੀਨਾ ਹੈ, ਆਈ ਪੀ ਐਸ ਹੈ, ਉਹਨਾਂ ਨੂੰ ਫੀਲਡ ਦੀ ਕਮਾਂਡ ਕਿੰਨੀ ਦੇਰ ਰਹੀ ਹੈ। ਹੁਣ ਜੋਤੀ ਯਾਦਵ ਹੈ, ਉਹਦੀ ਆਪਣੇ ਜਿਹੜੇ ਹਰਜੋਤ ਬੈਂਸ ਮਿਨਿਸਟਰ ਹੈ, ਉਹਨਾਂ ਕੋਲ ਕਮਾਂਡ ਗਈ ਹੈ, ਅਮਨੀਤ ਕੋਂਡਲ ਕੋਲ ਗਈ ਹੈ, ਸਮਾਨਿਆ ਮਿਸ਼ਰਾ ਹੈਗੇ ਆ। ਮਤਲਬ ਮੰਨ ਲਓ ਇੱਥੇ ਜਸਰੂਪ ਕੌਰ ਬਾਠ ਹੈ, ਆਈ ਪੀ ਐਸ ਹੈ ਆਪਣੇ ਜਲੰਧਰ ਦਿਹਾਤੀ, she is doing well, ਚੰਗਾ ਕੰਮ ਕਰ ਰਹੀ ਆ। ਅੱਜ ਨਹੀਂ ਤਾਂ ਕੱਲ੍ਹ ਐਸ ਐਸ ਪੀ ਉਹਨਾਂ ਦਾ ਵੀ ਲੱਗ ਜਾ। ਸੋ ਕਹਿਣ ਦਾ ਮਤਲਬ ਹੈ ਵੂਮਨ ਜਿਹੜੀਆਂ, ਮੰਨ ਲਓ ਧਨਪ੍ਰੀਤ ਕੌਰ ਹੈ, ਪੁਲਿਸ ਕਮਿਸ਼ਨਰ ਹੈ ਫਸਟ, ਉਹ ਰਿਫਾਰਮਸ ਜਿਹੜੇ ਆ ਉਹ ਉੱਧਰ ਸ਼ੁਰੂ ਹੁੰਦੇ ਆ। ਰਿਫਾਰਮਸ ਦੁਬਾਰਾ ਪੁਲਿਸ ਦੇ ਵਿੱਚ ਇੱਕ ਵਿਸ਼ਵਾਸ ਜਗਾਉਣ ਲਈ ਤੁਸੀਂ ਇਹ ਦੇਖੋ ਬਾਹਲੇ ਉਪਰਾਲੇ ਕੀਤੇ ਜਾ ਰਹੇ ਕਿ ਲੇਡੀਜ਼ ਨੂੰ ਅੱਗੇ ਕੀਤਾ ਜਾ ਰਿਹਾ। ਇਹ ਗੌਰਵ ਯਾਦਵ ਸਾਹਿਬ ਦੀ ਮੈਂ ਥੋੜ੍ਹਾ ਸਮਝਦਾ ਕਿ ਉਹਨਾਂ ਨੂੰ ਲੱਗਦਾ ਕਿ ਜਿਹੜੀ ਗੁੱਡ ਗਵਰਨੈਂਸ ਸੁਰੇਸ਼ ਅਰੋੜਾ ਦਾ ਪ੍ਰੋਜੈਕਟ ਸੀਗਾ, ਦਿਨਕਰ ਗੁਪਤਾ ਦਾ ਪ੍ਰੋਜੈਕਟ ਸੀਗਾ ਵੀ ਗਵਰਨੈਂਸ ਲੋਕਾਂ ਨੂੰ ਚੰਗੀ ਦਿਓ, ਲੋਕਾਂ ਨੂੰ ਪ੍ਰਸ਼ਾਸਨ ਚੰਗਾ ਦਿਓ, ਲੋਕਾਂ ਦਾ ਪੁਲਿਸ ਪ੍ਰਤੀ ਵਿਸ਼ਵਾਸ ਦੁਬਾਰਾ ਖੜ੍ਹਾ ਹੋਵੇ, ਕਿਉਂਕਿ ਪਿੱਛੇ ਵਿਸ਼ਵਾਸ ਬਹੁਤ ਟੁੱਟ ਗਿਆ ਸੀ ਪੁਲਿਸ ਦਾ। ਹੁਣ ਜਿਵੇਂ ਗੈਂਗਸਟਰਸਵਾਦ ਹਾਵੀ ਹੋਇਆ, ਫਿਰ ਲੱਗਿਆ ਕਿ ਗੈਂਗਸਟਰਸ ਨੂੰ ਕੰਟਰੋਲ ਕਰਨਾ ਪਵੇਗਾ। ਪੰਜ ਸੌ ਉਣਾਹਠ ਗੈਂਗਸਟਰ ਇੱਕ ਸਾਲ 'ਚ ਫੜਨੇ ਸੌਖਾ ਕੰਮ ਨਹੀਂ ਹੈਗਾ, ਹਥਿਆਰ ਫੜਨੇ। ਮੱਧ ਦੇਖੋ ਸਾਡੀਆਂ ਜਿਹੜੀਆਂ ਸਰਾਊਂਡਿੰਗ ਸਟੇਟ ਹੈ ਨਾ, ਉਹ ਵੀ ਸਾਡੇ ਲਈ ਬੜੀਆਂ ਸਿਰਦਰਦ ਹੈ। ਤੁਸੀਂ ਗਲੋਕ ਪਿਸਟਲਸ ਜਿੰਨੀਆਂ ਆ ਰਹੀਆਂ ਮੱਧ ਪ੍ਰਦੇਸ਼ ਤੋਂ ਬਣ ਕੇ ਆ ਰਹੀਆਂ, ਤਾਂ ਉਹ ਬਣ ਕੇ ਮੇਰੇ ਹਿਸਾਬ ਨਾਲ ਚਾਰ ਸੌ ਕਿੰਨੀਆਂ ਗਲੋਕ ਪੁਲਿਸ ਪਿਸਟਲ ਜਿਹੜੀਆਂ ਉੱਥੇ ਵਾਲੀਆਂ ਨਾ, ਇੱਕ ਚਾਈਨਾ ਦੀ ਵੀ ਆਉਂਦੀ ਹੈ, ਇੱਕ ਮੱਧ ਪ੍ਰਦੇਸ਼ ਦੀ ਵੀ ਆਉਂਦੀ ਹੈ, ਉਹ ਮੱਧ ਪ੍ਰਦੇਸ਼ ਤੋਂ ਬਣੀਆਂ ਹੋਈਆਂ ਚਾਰ ਸੌ ਕਿੰਨੀਆਂ ਪਿਸਟਲ ਪੰਜਾਬ 'ਚ ਫੜੀਆਂ ਗਈਆਂ ਔਰ ਇਹ ਆਰਾਮ ਨਾਲ ਬਾਰਡਰ ਕ੍ਰੋਸ ਹੋ ਕੇ ਆ ਰਹੀਆਂ। ਇਸ ਦਾ ਮਤਲਬ ਇੱਕ ਪੁਲਿਸ ਨੂੰ ਹਜੇ ਬੜਾ ਆਪਣਾ ਤਾਂ ਇੱਕ ਤਾਂ ਸਾਡੇ ਲਈ ਚੁਣੌਤੀ ਪੁਲਿਸ ਲਈ ਪਾਕਿਸਤਾਨ ਦੀ ਆ, ਦੂਜੀ ਚੁਣੌਤੀ ਮੱਧ ਪ੍ਰਦੇਸ਼ ਤੋਂ ਵੀ ਹੈਗੀ ਆ, ਇੱਧਰੋਂ ਜੇ ਐਂਡ ਕੇ ਤੋਂ ਵੀ ਹੈਗੀ ਆ। ਸੋ ਇਹ ਪੰਜਾਬ ਇੱਕ ਚੁਣੌਤੀਆਂ ਨਾਲ ਘਿਰਿਆ ਹੋਇਆ ਵਾ, ਡਰੱਗ ਦੀ ਡਰੱਗ ਨਾਲ ਹੋਇਆ ਹੋਇਆ, ਉੱਧਰੋਂ ਆ ਰਹੀ ਹੈ ਡਰੱਗ ਅਤੇ ਇਹ ਸਾਰੀਆਂ ਡਰੋਨ ਆ ਰਹੇ ਨੇ ਬਾਰ ਬਾਰ। ਇਹ ਸਾਰੀਆਂ ਚੀਜ਼ਾਂ ਲਈ ਨਾ ਪੁਲਿਸ ਦੇ ਵਿੱਚ ਫੇਰ ਬਦਲ ਜਿਹੜੇ ਆ ਉਹ ਕੀ ਮੈਂ ਜੋ ਸਮਝਦਾ ਹੁਣ ਕੀਤੇ ਗਏ, ਅਤੇ ਜਿਹੜੇ ਬਾਰਡਰ ਰੇਂਜ 'ਚ ਕੰਮ ਕਰਨ ਵਾਲੇ ਆ ਉਹਨਾਂ ਨੂੰ ਬਾਰਡਰ 'ਚ ਭੇਜਿਆ ਗਿਆ, ਜਿਹੜੇ ਗੁੱਡ ਗਵਰਨੈਂਸ 'ਚ ਕੰਮ ਕਰਨ ਵਾਲੇ ਹੈਗੇ ਆ ਲੱਗਦਾ ਕਿ ਇਹ ਰਿਫਾਰਮਸ ਕਰਦੇ ਨੇ, ਇਹ ਲੋਕਾਂ ਨੂੰ ਜਿਹੜਾ ਵਾ ਛੇਤੀ ਉਹਨਾਂ ਦੇ ਸ਼ਿਕਾਇਤਾਂ ਦਾ ਨਿਪਟਾਰਾ ਹੋਵੇ। ਹੁਣ ਤੁਸੀਂ ਇੱਕ ਗੱਲ ਦੇਖੋ, ਤੁਸੀਂ ਅੱਜ ਤੋਂ ਨਾ ਪਿਛਲੇ ਚਾਰ ਪੰਜ ਸਾਲ ਨਾਲ ਮੁਕਾਬਲਾ ਕਰੋ, ਹੁਣ ਜਦੋਂ ਤੁਸੀਂ ਪਾਸਪੋਰਟ ਬਣਦੇ ਨੇ, ਹੁਣ ਤੁਸੀਂ ਦੇਖੋ ਜਿਹੜਾ ਪਾਸਪੋਰਟ ਦੀ ਤੁਹਾਡੀ ਵੈਰੀਫਿਕੇਸ਼ਨ ਕਰਨਾ ਆਉਂਦਾ, ਉਹ ਤੁਹਾਡਾ ਆਧਾਰ ਕਾਰਡ ਆਪਣੇ ਆਈਪੈਡ 'ਚ ਸਕੈਨ ਕਰਦਾ, ਤੁਹਾਡੀ ਫੋਟੋ ਖਿੱਚਦਾ, ਠੀਕ ਹੈ ਨਾ, ਅਤੇ ਉਹਨੂੰ ਉਹ ਐਜ਼ ਏ ਉਹਨੇ ਇੱਕ ਰੁਪਈਆ ਨਹੀਂ ਲੈਣਾ, ਉਹਨੇ ਜਾ ਕੇ ਸਾਂਝ ਕੇਂਦਰਾਂ 'ਚ ਫਾਈਲ ਕਰ ਦੇਣਾ ਅਤੇ ਤੁਹਾਡਾ ਐਟੋਮੈਟਿਕ, ਤੁਹਾਨੂੰ ਹੁਣ ਕਿਤੇ ਫਾਈਲ ਕਰਾਉਣ ਦੀ ਲੋੜ ਨਹੀਂ, ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। It's a part of good governance. ਹੁਣ ਜਿਵੇਂ ਏ ਡੀ ਜੀ ਪੀ ਫਾਰੂਕੀ ਹੈ, ਉਹ ਗਵਰਨੈਂਸ ਦੇ ਪੋਰਟਲ ਦਾ ਚੀਫ ਨੇ। ਕਿੰਨੀਆਂ ਕੰਪਲੇਂਟਸ ਆ ਰਹੀਆਂ, ਕਿੰਨੀਆਂ ਕੰਪਲੇਂਟਸ 'ਤੇ ਕਾਰਵਾਈ ਹੋ ਗਈ, ਕਿੰਨੀਆਂ ਡਿਸਪੋਜ਼ਲ ਹੋ ਗਈਆਂ। ਸੋ ਵਰਕਿੰਗ ਹੌਲੀ ਹੌਲੀ ਨਾ ਪੁਲਿਸ ਦੀ ਜਿਹੜੀ ਆ ਹੌਲੀ ਹੌਲੀ ਸੁਧਾਰ ਵੱਲ ਜਾ ਰਹੀ ਹੈ ਬਈ ਇਹਨਾਂ ਨੂੰ ਰਿਫਾਰਮਸ ਕਰੀਏ, ਕਿਉਂਕਿ ਹਿਊਮਨ ਰਾਈਟਸ ਔਰ ਹਾਈ ਕੋਰਟਸ ਬਹੁਤ ਸਟ੍ਰਿਕਟ ਹੋ ਗਈਆਂ। ਜੋ ਪੰਜ ਸਾਲ ਪਹਿਲਾਂ ਮਾਨਵ ਅਧਿਕਾਰ ਆਯੋਗ ਦਾ ਤੇ ਇਹਨਾਂ ਦਾ ਕੰਮ ਸੀਗਾ, ਹਾਈ ਕੋਰਟਾਂ ਸੀਗੀਆਂ। ਹੁਣ ਤੁਸੀਂ ਦੇਖੋ ਡਬਲ ਹੋ ਰਿਹਾ, ਕਮਿਸ਼ਨ ਦੇ ਨੋਟਿਸ ਆ ਰਹੇ ਨੇ, ਹਾਈ ਕੋਰਟ ਦੇ ਵਿੱਚ ਮਿੰਟ ਮਿੰਟ ਤੇ ਨੋਟਿਸ ਜਾ ਰਹੇ ਨੇ। ਸੋ ਪੁਲਿਸ ਦੀ ਵਰਕਿੰਗ ਨੂੰ ਟਫ ਚੈਲੰਜ ਵੀ ਹੈਗਾ ਇਹ, ਕਿਉਂਕਿ ਹੁਣ ਥੋੜ੍ਹਾ ਇਸ ਕਰਕੇ ਨਾ ਜਿਹੜੀ ਮੈਂ ਗੱਲ ਸਮਝਦਾ ਕਿ ਇਹ ਜਿਹੜੇ ਤਬਦੀਲੀਆਂ ਕੀਤੀਆਂ ਗਈਆਂ, ਇਹ ਗੁੱਡ ਗਵਰਨੈਂਸ ਲਈ ਕੀਤੀਆਂ ਗਈਆਂ, ਪੁਲਿਸ ਦੀ ਸਾਖ ਨੂੰ ਚੰਗਾ ਕਰਨ ਲਈ, ਕਿਉਂਕਿ ਬਵੰਜਾ ਪੁਲਿਸ ਮੁਲਾਜ਼ਮ ਦਾਗੀ ਵੀ ਨਿਕਲੇ ਨੇ ਜਿਨ੍ਹਾਂ ਨੂੰ ਬਰਖਾਸਤ ਕੀਤਾ। ਚਲੋ ਹੋ ਸਕਦਾ ਕੁਛ ਵਿਦੇਸ਼ ਚਲੇ ਗਏ, ਉਹ ਨਹੀਂ ਪਰਤੇ, ਉਹਨਾਂ ਦੀ ਸ ਤਾਦਾਦ ਘੱਟ ਹੈ, ਲੇਕਿਨ ਉਹਦੀ ਜਿਹੜੀ ਹੈ ਇਹ ਵੀ ਹਾਰਡ ਸਟੈਪ ਹੈ, ਨੌਕਰੀਓਂ ਕੱਢ ਦੇਣਾ, ਠੀਕ ਹੈ ਨਾ, ਇਹ ਵੀ ਹਾਰਡ ਸਟੈਪ ਹੈ। ਔਰ ਇਹ ਅਗਰ ਸਟੈਪ ਚੁੱਕੇ ਜਾਣ ਲੱਗੇ ਨਾ, ਤੇ ਡੈਫੀਨੇਟਲੀ ਜਿਹੜਾ ਪੁਲਿਸ ਦੇ ਵਿੱਚ ਤਬਦੀਲੀਆਂ ਆਉਣਗੀਆਂ।
ਇਹ ਸਿਚੁਏਸ਼ਨ ਜਿਹੜੀ ਹੈ ਫਿਲਹਾਲ ਬਣਦੀ ਨਜ਼ਰ ਆ ਰਹੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi।